ਐਗਰੀ ਐਕਸਪੋ ਦਸੰਬਰ ਦੋ ਹਜ਼ਾਰ ਚੌਵੀ ਦੇ ਤੀਸਰੇ ਦਿਨ ਜਿੱਥੇ ਕਰੀਬ ਪੰਜਾਹ ਹਜ਼ਾਰ ਕਿਸਾਨਾਂ ਅਤੇ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ, ਉੱਥੇ ਹੀ ਉਚੇਚੇ ਤੌਰ ਤੇ ਵੱਖ-ਵੱਖ ਕੰਪਨੀਆਂ ਵੱਲੋਂ ਕਿਸਾਨਾਂ ਅਤੇ ਡੇਅਰੀ ਫਾਰਮਾਂ ਦਾ ਐਗਜ਼ੀਬਿਸ਼ਨ ਵਿੱਚ ਰੁਝਾਨ ਵਧਾਉਣ ਦੇ ਮੱਦੇਨਜ਼ਰ ਵੱਡੀਆਂ ਆਈਟਮਾਂ ਦੇ ਡਰਾਅ ਵੀ ਕੱਢੇ ਗਏ, ਜਿਨ੍ਹਾਂ ਵਿੱਚ ਰੋਟਾਵੇਟਰ, ਟੋਕਾ ਮਸ਼ੀਨ ਅਤੇ ਹੋਰ ਮਸ਼ੀਨਰੀ ਦੇ ਡਰਾਅ ਦੀਆਂ ਪਰਚੀਆਂ ਉਹਨਾਂ ਸਾਰੇ ਹੀ ਕਿਸਾਨਾਂ ਨੂੰ ਮੁਫਤ ਦਿੱਤੀਆਂ ਗਈਆਂ, ਜਿਹੜੇ ਕਿ ਇਸ ਐਗਜ਼ੀਬਿਸ਼ਨ ਨੂੰ ਵੇਖਣ ਲਈ ਪਹੁੰਚੇ ਹੋਏ ਸਨ।
ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਕਣੇਚ ਜੀ।
ਕੀ ਕੰਮ ਕਰਦੇ ਹੋ?
ਖੇਤੀਬਾੜੀ ਜੀ।
ਹੁਣ ਕਿੱਥੇ ਆਏ ਹੋ ਅੱਜ?
ਅੱਜ ਮੇਲੇ ਤੇ ਜੀ ਅਸੀਂ।
ਐਗਜ਼ੀਬਿਸ਼ਨ 'ਚ ਆਏ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਆ ਜੀ, ਇਹ ਮੇਲਾ ਲੱਗਦਾ ਰਵੇ, ਨਾਲੇ ਹੋਰ ਵੀ ਬੰਦੇ ਆਉਣ, ਮੇਲੇ ਨਾਲ ਜੁੜਨ। ਬਹੁਤ ਚੀਜ਼ਾਂ ਨੇ ਦੇਖਣ ਨੂੰ ਉਰੇ ਵਾਧੂ।
ਹਾਂ, ਤੇ ਤੁਹਾਡਾ ਪ੍ਰਾਈਜ਼ ਨਿਕਲਿਆ ਇੱਥੇ, ਕੀ ਪ੍ਰਾਈਜ਼ ਨਿਕਲਿਆ ਤੁਹਾਨੂੰ?
ਸਾਨੂੰ ਰੂਟਾਵੇਟਰ ਨਿਕਲਿਆ ਜੀ।
ਰੂਟਾਵੀਟਰ ਨਿਕਲਿਆ। ਤੁਸੀਂ ਕੋਈ ਪਰਚੀ ਤਾਂ ਨਹੀਂ ਖਰੀਦੀ ਕੋਈ?
ਨਹੀਂ ਨਹੀਂ ਜੀ।
ਸਿਰਫ ਉਹਨਾਂ ਲੋਕਾਂ ਦਾ ਨਿਕਲਦਾ ਜਿਹੜੇ ਲੋਕ ਇੱਥੇ ਆਉਂਦੇ ਨੇ ਮੇਲੇ 'ਚ।
ਹਾਂਜੀ ਹਾਂ, ਜਿਹੜੇ ਖੇਤੀਬਾੜੀ ਵਾਲੇ ਪਾਉਂਦੇ ਨੇ ਟੋਕਨ, ਉਹਨਾਂ ਦਾ ਹੀ ਨਿਕਲਿਆ ਜੀ।
ਅੱਛਾ, ਕੀ ਕਹੋਗੇ ਹੋਰ ਕਿਸਾਨ ਵੀਰਾਂ ਨੂੰ ਜਾਂ ਲੋਕਾਂ ਨੂੰ?
ਵੀ ਅਸੀਂ ਤਾਂ ਕਹਿੰਦੇ ਸਾਰੇ ਆਓ, ਆਪਦਾ ਪਰਚੀ ਪਾਓ, ਨਾਮ ਕ- ਦੇਖੋ।
ਠੀਕ।
ਇੰਦਰਜੀਤ ਸਿੰਘ, ਬਿੰਦਰ ਇੰਦਰ ਟੋਕਾ ਮਸ਼ੀਨ ਛਿਆਹਠ ਛਿਆਹਠ ਤੋਂ।
ਹਾਂਜੀ।
ਬਿੰਦਰ ਦੇ ਟੋਕਾ ਟੋਕਾ ਮਸ਼ੀਨ ਛਿਆਹਠ।
ਟੋਕਾ ਮਸ਼ੀਨ। ਹਾਂਜੀ। ਕਿੰਨੀ ਕੁ ਜਿਹੜੇ ਲੋਕਾਂ ਨੇ ਇਹਦੀ ਸਰਾਹਨਾ ਕੀਤੀ ਹੈਗੀ ਹੈ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਸਲਾਹ ਜੀ, ਬਹੁਤ ਸਲਾਹ, ਬਹੁਤ ਆਰਡਰ ਵੀ ਬਹੁਤ ਮਿਲ ਗਿਆ, ਬਹੁਤ ਜ਼ਿਆਦਾ ਆਰਡਰ ਮਿਲ ਗਿਆ।
ਹਾਂਜੀ। ਸਰ, ਕੀ ਕਾਰਨ ਆ ਵੀ ਜਿਹੜੀ ਤੁਹਾਡੀ ਇੰਦਰ ਬਿੰਦਰ ਟੋਕਾ ਮਸ਼ੀਨ ਹੈ ਇੰਨੀ ਜ਼ਿਆਦਾ?
ਕੁਆ ਕੁਆਲਿਟੀ 'ਚ ਮਤਲਬ ਕਿ ਬਹੁਤ, ਮਤਲਬ ਕਿ ਹਰੇਕ ਬੰਦਾ ਕਹਿੰਦਾ ਵੀ ਬਹੁਤ ਕੁਆਲਿਟੀ ਤੁਹਾਡੀ ਇੱਕ ਨੰਬਰ ਆ।
ਹਾਂ, ਕਿਸ ਚੀਜ਼ ਕਿ- ਕਿਹੜੀ ਚੀਜ਼ ਮੇਨ ਹੈਗੀ ਹੈ ਤੁਹਾਡੀ ਕੁਆਲਿਟੀ, ਕਿਸ ਚੀਜ਼ ਨੂੰ ਤੁਸੀਂ ਧਿਆਨ ਰੱਖਦੇ ਹੋ?
ਬਸ। ਮੇਨ ਜਿਵੇਂ ਗੇਅਰ ਆ ਸਾਡਾ ਸਟੀਲ ਗੇਅਰ ਪੂਰਾ, ਕੁਆਂਟੀਟੀ ਪੂਰਾ, ਜਿਹੜੀ ਵਧੀਆ ਕੁਆਲਿਟੀ ਸਾਡੀ ਹੈ ਹਰੇਕ ਗੱਲ 'ਚ।
ਹੂੰ ਹੂੰ
ਹਾਂ,
ਵੀ ਜੇ ਆਪਾਂ ਕਹਿ ਦਈਏ
ਕਿ ਸਾਡੇ ਗੇਅਰ ਵੀ ਵਧੀਆ, ਸੇਫਟੀ ਵਾਸਤੇ ਗੇਅਰ ਪੂਰਾ ਵਧੀਆ, ਜਾਣੀ ਕਿ ਹਰੇਕ ਗੱਲ 'ਚ ਯਾਨੀ ਕਿ ਪ- ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂ
ਤੇ ਪ੍ਰੋਡਕਸ਼ਨ ਵੀ ਵਧੀਆ ਜੀ ਟੋਕੇ ਦੀ, ਜਿੰਨਾ ਮਰਜ਼ੀ ਟੋਕਾ ਵੱਧ ਕਰ ਲਓ।
ਹਾਂ ਹਾਂ
ਛੋਟੇ ਮ- ਮਤਲਬ ਕਿ ਕਿਸਾਨ ਵਾਸਤੇ ਛੋਟਾ ਹੈਗਾ, ਵੱਡੇ ਵਾਸਤੇ ਵੱਡਾ ਵੀ ਹੈਗਾ। ਸਾਰੇ ਤਰ੍ਹਾਂ ਦੇ ਟੋਕੇ ਬਣਾਉਂਦੇ ਆਪਾਂ, ਘੱਟੋ ਘੱਟ ਪੱਚੀ ਤਰ੍ਹਾਂ ਦੇ ਟੋਕੇ ਬਣਾਉਂਦੇ ਅਸੀਂ, ਪੱਚੀ ਮਾਡਲ, ਘੱਟੋ ਘੱਟ ਪੱਚੀ ਮਾਡਲ ਨੇ ਸਾਡੇ ਕੋਲ। ਆ ਹਾਂ ਹਾਂ, ਅੱਜ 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 ਦੀ ਤੇ ਹਜੇ ਫਿਲਹਾਲ ਹੋਰ ਵੀ ਬਣਾ ਰਹੇ ਹਾਂ ਨਵੇਂ, ਨਵੇਂ ਸਟਾਰਟ ਕਰ ਰਹੇ ਹਾਂ।
ਪੱਚੀ ਮਾਡਲ ਨੇ ਜਿਹੜੇ ਤੁਸੀਂ ਬਣਾਏ ਹੈਗੇ। ਠੀਕ ਹੈ ਜੀ, ਓਕੇ।
ਐਕਸਪੋ ਦਾ ਫਿਫਥ ਐਡੀਸ਼ਨ ਅੱਜ ਥਰਡ ਡੇ ਹੈ, ਪੰਜ ਤੋਂ ਅੱਠ ਦਸੰਬਰ, ਚਾਰ ਦਿਨ ਦਾ ਇਹ ਇਵੈਂਟ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਇੱਥੇ, ਤਕਰੀਬਨ ਪੰਦਰਾਂ ਸੌ ਦੇ ਕਰੀਬ ਲੇਟੈਸਟ ਮਸ਼ੀਨਰੀ ਜਿਹੜੀ ਐਗਰੀਕਲਚਰ ਦੇ ਨਾਲ ਰਿਲੇਟਡ ਔਰ ਡੇਅਰੀ ਟੈਕਨੋਲੋਜੀ ਦੇ ਨਾਲ ਰਿਲੇਟਡ ਹੈ, ਡਿਸਪਲੇ ਤੇ ਹੈ। ਮੈਂ ਸਭ ਨੂੰ ਕਹੂੰਗਾ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। ਸਾਡੇ ਕੋਲ ਤਕਰੀਬਨ ਅੱਜ ਸ਼ਾਮ ਤੱਕ ਤੀਹ ਤੋਂ ਪੈਂਤੀ ਹਜ਼ਾਰ ਲੋਕ ਵਿਜ਼ਿਟ ਕਰ ਚੁੱਕੇ ਨੇ ਇਸ ਐਕਸਪੋ ਨੂੰ। ਉਹ ਤਕਰੀਬਨ ਪੰਜਾਹ ਹਜ਼ਾਰ ਲੋਕਾਂ ਨੇ ਰਜਿਸਟਰ ਕੀਤਾ ਹੋਇਆ, ਤਾਂ ਮੈਂ ਕਹੂੰ ਜਿਹੜੇ ਨਹੀਂ ਪਹੁੰਚ ਪਾਏ ਉਹ ਕੱਲ੍ਹ ਪਹੁੰਚਣ ਔਰ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
प्रॉपर्टी बेचने और खरीदने के लिए संपर्क करें फेयर डील प्रॉपर्टीज।